ਕਹਿੰਦੀ ਤੂੰ ਸ਼ੇਅਰ ਲਿਖੇ ਜੋ ਅੜਿਆ, ਸਭ ਮੇਰੇ ਬਾਰੇ ਨੇ। ਮੈਂ ਵੀ ਤਾਂ ਲਿਖ ਕੇ ਰੱਖ ਲਏ, ਜਵਾਬ ਤੈਨੂੰ ਦੇਣੇ ਸਾਰੇ ਨੇ। ਬੇਵਫਾ ਨਾ ਕਹਿ ਜੋ ਚੁੱਪ ਵੱਟ ਕੇ ਬੈਠੀ ਆਂ, ਇੱਕ ਜ਼ਿੰਦਗੀ 'ਚ ਸੌ ਸੌ ਦੁੱਖ ਮੈਂ ਕੱਟ ਕੇ ਬੈਠੀ ਆਂ। ਵੇ ਤੇਰੇ ਨਾਲ ਕਰਕੇ ਪਿਆਰ ਬਦਨਾਮੀ ਖੱਟ ਕੇ ਬੈਠੀ ਆਂ। ਤੂੰ ਕੱਲੇ ਨੇ ਨਹੀਂ ਪੀਤੇ, ਇਹ ਹੰਝੂ ਖਾਰੇ ਨੇ। ਤੂੰ ਸ਼ੇਅਰ ਲਿਖੇ ਜੋ ਅੜਿਆ, ਸਭ ਮੇਰੇ ਬਾਰੇ ਨੇ। ਤੈਨੂੰ ਫੁੱਲ ਮੰਨ ਸੀਨੇ ਲਾਇਆ, ਤੂੰ ਕੱਚ ਨਿਕਲਿਆ ਵੇ। ਤੇਰੇ ਬਾਰੇ ਜੋ ਜੋ ਸੁਣਿਆ, ਸਭ ਸੱਚ ਨਿਕਲਿਆ ਵੇ। ਓਏ ਮੈਨੂੰ ਹੀ ਡੱਸ ਗਿਆ ਅੜਿਆ, ਜ਼ਹਿਰੀਲਾ ਸੱਪ ਨਿਕਲਿਆ ਵੇ। ਖੌਰੇ ਮੇਰੇ ਵਰਗੀਆਂ ਕਿੰਨੀਆਂ ਦੇ ਤੂੰ ਸੀਨੇ ਠਾਰੇ ਨੇ। ਤੂੰ ਸ਼ੇਅਰ ਲਿਖੇ ਜੋ ਅੜਿਆ, ਸਭ ਮੇਰੇ ਬਾਰੇ ਨੇ। ਮੈਂ ਵੀ ਤਾਂ ਲਿਖ ਕੇ ਰੱਖ ਲਏ, ਜਵਾਬ ਤੈਨੂੰ ਦੇਣੇ ਸਾਰੇ। Luv Bhullar।